ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਪੁਰਾਣੇ ਵੇਲਿਆਂ ਦੀ ਗੱਲ ਹੈ ਕਿ ਬਗਦਾਦ ਦੇ ਦੇਸ਼ ਦੇ ਵਿੱਚ ਇੱਕ ਬਹੁਤ ਹੀ ਵੱਡਾ ਵਪਾਰੀ ਰਹਿੰਦਾ ਸੀ। ਇਸ ਵਪਾਰੀ ਦਾ ਬਦਾਮਾਂ ਦਾ, ਅਖਰੋਟ ਦਾ ਕਾਰੋਬਾਰ ਸੀ। ਹੋਰ ਵੀ ਕਿਸਮ ਦੀਆਂ ਚੀਜ਼ਾਂ ਜਿਹੜੀਆਂ ਬਹੁਤ ਜ਼ਿਆਦਾ ਮਹਿੰਗੀਆਂ ਹੁੰਦੀਆਂ ਨੇ, ਇਹ ਵੇਚਿਆ ਕਰਦਾ ਸੀ। ਇਸ ਵਪਾਰੀ ਦਾ ਨਾਮ ਖਵਾਜਾ ਸੀ ਤੇ ਵਪਾਰੀ ਬਹੁਤ ਵਧੀਆ ਤਰੀਕੇ ਨਾਲ ਕੰਮ ਕਰਦਾ, ਕਦੇ ਵੀ ਕਿਸੇ ਦੇ ਨਾਲ ਠੱਗੀ ਨਹੀਂ ਸੀ ਕਰਦਾ। ਵਪਾਰੀ ਦੇ ਪਿਤਾ ਨੇ ਇਸ ਨੂੰ ਇੱਕ ਗੱਲ ਸਮਝਾਈ ਸੀ ਕਿ ਪੁੱਤਰਾ, ਕਦੇ ਵੀ ਕਿਸੇ ਨੂੰ ਵੱਧ ਭਾਵੇਂ ਤੋਲਿਆ ਜਾਵੇ, ਪਰ ਗਲਤੀ ਦੇ ਨਾਲ ਵੀ ਘੱਟ ਨਾ ਤੋਲੀਂ। ਜੇ ਕਿਸੇ ਦਾ ਹੱਕ ਤੂੰ ਬਿਲਕੁਲ ਥੋੜ੍ਹਾ ਜਿਹਾ ਮਾਰੇਗਾ ਤਾਂ ਉਹ ਦਸ ਗੁਣਾ ਜਾਂ ਸੌ ਗੁਣਾ ਹੋ ਕੇ ਨਿਕਲ ਜਾਵੇਗਾ। ਇਹ ਗੱਲ ਖਵਾਜਾ ਨੇ ਪੱਲੇ ਬੰਨ੍ਹ ਲਈ। ਇਸ ਦਾ ਬਦਾਮਾਂ ਦਾ, ਅਖਰੋਟ ਦਾ ਕਾਰੋਬਾਰ ਆਏ ਦਿਨ ਵੱਧਦਾ ਜਾਂਦਾ ਸੀ। ਉਹਦਾ ਕਾਰਨ ਇਹ ਸੀ ਕਿ ਇਹ ਕਦੇ ਕਿਸੇ ਨਾਲ ਮਾੜਾ ਨਹੀਂ ਸੀ ਕਰਦਾ। ਕਦੇ ਵੀ ਲੋੜਵੰਦ ਆਉਂਦਾ, ਉਸ ਨੂੰ ਦਰਵਾਜ਼ਿਓਂ ਖਾਲੀ ਨਹੀਂ ਸੀ ਮੋੜਦਾ। ਜਦੋਂ ਇਹਦੇ ਕੋਲ ਕਿਸੇ ਨੇ ਸਮਾਨ ਲੈਣ ਆਉਣਾ ਤਾਂ ਉਹ ਖੁਸ਼ ਹੋ ਕੇ ਦੇ। ਖਵਾਜਾ ਰਾਤ ਵੇਲੇ ਆਪਣੀ ਦੁਕਾਨ ਬੰਦ ਕਰਕੇ ਜਦ ਘਰ ਜਾ ਕੇ ਸੁੱਤਾ ਤੇ ਆਪਣੇ ਬੱਚਿਆਂ ਨਾਲ, ਆਪਣੀ ਘਰਵਾਲੀ ਨਾਲ ਪਿਆਰ ਨਾਲ ਮਿਲਿਆ ਤੇ ਰਾਤ ਨੂੰ ਜਦੋਂ ਸੁੱਤਾ ਬਹੁਤ ਪਿਆਰੀ ਨੀਂਦ ਆਈ। ਜਦੋਂ ਸੌਂ ਰਿਹਾ ਸੀ ਤਾਂ ਇਹਦੇ ਸੁਪਨੇ ਦੇ ਵਿੱਚ ਇੱਕ ਬੁੱਢਾ ਫਕੀਰ ਆਇਆ। ਉਸ ਬਜ਼ੁਰਗ ਫਕੀਰ ਨੇ ਉਸ ਨੂੰ ਕਿਹਾ ਕਿ ਹੁਣ ਤੂੰ ਆਪਣਾ ਹਿਸਾਬ ਕਿਤਾਬ ਦੇਖ ਲੈ, ਮੈਂ ਆਪਣਾ ਹੀ ਹਿਸਾਬ ਕਿਤਾਬ ਦੇਖਾਂ। ਤੇ ਉਹ ਕਹਿੰਦਾ ਕਿ ਤੂੰ ਧਨ ਬੜਾ ਕਮਾ ਲਿਆ, ਬਹੁਤ ਕੁਝ ਤੂੰ ਕਰ ਰਿਹਾ ਹੈ, ਪਰ ਤੂੰ ਪਰਮਾਤਮਾ ਦਾ ਨਾਮ ਲੈਣਾ ਭੁੱਲ ਤਾਂ ਨਹੀਂ ਰਿਹਾ। ਹੁਣ ਤੂੰ ਪਰਮਾਤਮਾ ਵਾਲੇ ਪਾਸੇ ਧਿਆਨ ਕਰ। ਅਗਲੇ ਦਿਨ ਇਹ ਵਪਾਰੀ ਜਦੋਂ ਉੱਠਿਆ, ਇਸਨੇ ਕਿਸੇ ਨਾਲ ਕੋਈ ਗੱਲ ਨਹੀਂ ਕੀਤੀ ਕਿ ਮੈਨੂੰ ਸੁਪਨਾ ਆਇਆ ਜਾਂ ਨਹੀਂ। ਇਸ ਨੇ ਬੱਚਿਆਂ ਨੂੰ ਇਹ ਕਿਹਾ ਕਿ ਮੈਨੂੰ ਲੱਗਦਾ ਹੈ ਕਿ ਹੁਣ ਮੇਰੇ ਲਈ ਧਾਰਮਿਕ ਥਾਵਾਂ 'ਤੇ ਜਾਣ ਦਾ ਸਮਾਂ ਹੈ। ਘਰਵਾਲੀ ਨੂੰ ਇਸ ਨੇ ਕੁਝ ਨਾ ਦੱਸਿਆ ਤੇ ਸੁਪਨੇ ਦੇ ਬਾਰੇ ਬਸ ਇਹ ਕਿਹਾ ਕਿ ਹੁਣ ਮੈਂ ਕੁਝ ਸਮਾਂ ਧਾਰਮਿਕ ਥਾਵਾਂ ਦੀ ਯਾਤਰਾ ਕਰਨੀ ਹੈ, ਉੱਥੇ ਜਾ ਕੇ ਪਰਮਾਤਮਾ ਦੀ ਭਜਨ ਬੰਦਗੀ ਕਰਨੀ ਹੈ। ਇਸ ਦੇ ਘਰ ਵਿੱਚ ਬਹੁਤ ਸਾਰਾ ਧਨ ਜੁੜਿਆ ਪਿਆ ਸੀ। ਇਸ ਦੀ ਘਰਵਾਲੀ ਉਸਨੇ ਕਦੇ ਇਸ ਤੋਂ ਕਿਸੇ ਚੀਜ਼ ਦਾ ਲੇਖਾ ਜੋਖਾ ਨਹੀਂ ਸੀ ਮੰਗਿਆ। ਉਸ ਨੂੰ ਸਿਰਫ ਇੰਨਾ ਹੁੰਦਾ ਸੀ ਕਿ ਜਿਹੜੀ ਸ਼ੈ ਮੈਂ ਇਸ ਤੋਂ ਮੰਗਵਾਵਾਂ ਉਹ ਘਰੇ ਪਹੁੰਚ ਜਾਵੇ। ਉਹ ਵੀ ਪਰਮਾਤਮਾ ਦੇ ਰੰਗ ਵਿੱਚ ਡੁੱਬੀ ਹੋਈ ਸੀ। ਉਸ ਨੂੰ ਕਿਸੇ ਨਾਲ ਕੋਈ ਹੋਰ ਕਿਸਮ ਦਾ ਲੈਣ ਦੇਣ ਨਹੀਂ ਸੀ। ਇਸ ਨੇ ਜਦੋਂ ਦੇਖਿਆ ਕਿ ਮੈਂ ਕਿੱਥੇ ਜਾਣਾ ਹੈ, ਕਿਹੜੇ-ਕਿਹੜੇ ਧਰਮ ਸਥਾਨਾਂ 'ਤੇ ਜਾਣਾ ਹੈ, ਤਾਂ ਇਸ ਨੇ ਦੇਖਿਆ ਕਿ ਮੈਨੂੰ ਕਾਫੀ ਜ਼ਿਆਦਾ ਸਮਾਂ ਲੰਘ ਜਾਣਾ ਹੈ। ਘਰ ਦੇ ਵਿੱਚ ਮੇਰੇ ਬੱਚਿਆਂ ਦੇ ਸਹਾਰੇ ਜਾਂ ਘਰਵਾਲੀ ਦੇ ਸਹਾਰੇ ਇੰਨਾ ਧਨ ਰੱਖਣਾ ਸੁਰੱਖਿਅਤ ਨਹੀਂ। ਇਸ ਕਰਕੇ ਕਿਉਂਕਿ ਉਹਨਾਂ ਦਾ ਤਾਂ ਧਿਆਨ ਬਿਲਕੁਲ ਇਹਨਾਂ ਪੈਸਿਆਂ ਵੱਲ ਹੈ ਹੀ ਨਹੀਂ। ਉਹਨਾਂ ਨੂੰ ਧਨ ਦੇ ਨਾਲ, ਪੈਸੇ ਨਾਲ ਕੋਈ ਲੈਣ ਦੇਣ ਨਹੀਂ। ਇਸ ਲਈ ਇਹਨੇ ਕੀ ਕੀਤਾ ਕਿ ਇੱਕ ਵੱਡਾ ਸਾਰਾ ਜਾਰ ਲਿਆਂਦਾ, ਇੱਕ ਵੱਡਾ ਸਾਰਾ ਮਰਦਮਾਨ ਲਿਆਂਦਾ ਅਤੇ ਉਸ ਮਰਦਮਾਨ ਦੇ ਵਿੱਚ ਥੱਲੇ ਇਹਨੇ ਕਮਾਇਆ ਹੋਇਆ ਧਨ, ਸੋਨੇ ਦੇ ਸਿੱਕੇ, ਸੋਨੇ ਦੀਆਂ ਮੋਹਰਾਂ ਪਾ ਦਿੱਤੀਆਂ ਅਤੇ ਉਹ ਚੰਗੀ ਤਰ੍ਹਾਂ ਬਾਕੀ ਅਖਰੋਟ ਪਾ ਦਿੱਤੇ ਅਤੇ ਅਖਰੋਟਾਂ ਦੇ ਨਾਲ ਉੱਤੋਂ ਢੱਕ ਕੇ ਭਰ ਕੇ ਇਸਨੇ ਬਹੁਤ ਵਧੀਆ ਤਰੀਕੇ ਨਾਲ ਉਸ ਮਰਦਬਾਨ ਦਾ, ਉਸ ਜਾਰ ਦਾ ਢੱਕਣ ਲਗਾ ਦਿੱਤਾ। ਢੱਕਣ ਲਗਾਉਣ ਤੋਂ ਬਾਅਦ ਇਹ ਆਪਣੇ ਇੱਕ ਬਹੁਤ ਹੀ ਪਿਆਰੇ ਮਿੱਤਰ ਹਸਨ ਦੇ ਘਰੇ ਗਿਆ। ਹਸਨ ਨੂੰ ਜਾ ਕੇ ਕਿਹਾ ਕਿ ਮਿੱਤਰ, ਮੈਨੂੰ ਤੇਰੀ ਥੋੜ੍ਹੀ ਜਿਹੀ ਮਦਦ ਦੀ ਲੋੜ ਹੈ। ਮੈਂ ਧਾਰਮਿਕ ਸਥਾਨਾਂ ਦੀ ਯਾਤਰਾ 'ਤੇ ਜਾ ਰਿਹਾ ਹਾਂ, ਉੱਥੇ ਲੰਮਾ ਸਮਾਂ ਲੱਗ ਸਕਦਾ ਹੈ। ਇਹ ਵੀ ਸੰਭਵ ਹੈ ਕਿ ਮੇਰੀ ਬੀਵੀ ਬੱਚੇ ਉਹ ਨਾਨਕੇ 'ਚ ਆ ਕੇ ਮੇਰੇ ਸਹੁਰੇ ਪਰਿਵਾਰ ਦੇ ਕੋਲ ਰਹਿਣ, ਕਿਉਂਕਿ ਮੇਰੇ ਬਿਨਾਂ ਰਹਿਣਾ ਉਹਨਾਂ ਦਾ ਸੌਖਾ ਨਹੀਂ। ਇਸ ਕਰਕੇ ਮੈਂ ਕੁਝ ਅਖਰੋਟ ਸੰਭਾਲ ਕੇ ਰੱਖੇ ਹੋਏ ਸਨ। ਇਹ ਮੇਰਾ ਇਹਨਾਂ ਅਖਰੋਟਾਂ ਦੇ ਨਾਲ ਮੇਰਾ ਬੜਾ ਗੂੜ੍ਹਾ ਸਨੇਹ ਹੈ, ਪਿਆਰ ਹੈ। ਬਾਕੀ ਦੇ ਕੰਮ ਮੇਰੇ ਉਹ ਮੁਲਾਜ਼ਮ ਕਰਦੇ ਰਹਿਣਗੇ, ਪਰ ਇਹਨਾਂ ਪਿਆਰੇ ਅਖਰੋਟਾਂ ਦਾ ਇੱਕ ਮਰਦਬਾਨ ਮੈਂ ਅਮਾਨਤ ਦੇ ਤੌਰ 'ਤੇ ਤੇਰੇ ਘਰ ਰੱਖਣਾ ਚਾਹੁੰਦਾ ਹਾਂ। ਮੈਨੂੰ ਕੁਝ ਮਹੀਨੇ ਲੱਗ ਸਕਦੇ ਨੇ ਅਤੇ ਕੁਝ ਸਾਲ ਵੀ ਲੱਗ ਸਕਦੇ ਨੇ। ਇਸ ਕਰਕੇ ਜੇ ਮੈਂ ਘਰੇ ਰੱਖਦਾ ਹਾਂ, ਇਹ ਨਾ ਹੋਵੇ ਕਿ ਘਰੇ ਕੋਈ ਇਸ ਨੂੰ ਲੈ ਜਾਵੇ ਜਾਂ ਇਹ ਖਾ ਜਾਵੇ। ਤੇਰੇ 'ਤੇ ਮੈਨੂੰ ਪੂਰਾ ਭਰੋਸਾ ਹੈ, ਤੂੰ ਇਹ ਭਰਿਆ ਹੋਇਆ ਮਰਦਮਾਨ ਅਖਰੋਟਾਂ ਦਾ ਆਪਣੇ ਘਰ ਮੇਰੀ ਅਮਾਨਤ ਦੇ ਤੌਰ 'ਤੇ ਸੰਭਾਲ ਕੇ ਰੱਖ ਲੈ। ਜਦੋਂ ਮੈਂ ਧਾਰਮਿਕ ਅਸਥਾਨ ਦੀ ਯਾਤਰਾ ਤੋਂ ਵਾਪਸ ਤੋਂ ਵਾਪਸ ਪਰਤਾਂਗਾ ਤਾਂ ਮੈਨੂੰ ਤੂੰ ਇਹ ਵਾਪਸ ਕਰ ਦੇਵੀਂ। ਬੇਝਿਜਕ ਹੋ ਕੇ ਮੇਰੇ ਘਰ ਰੱਖ ਦੇ ਆਪਣੀ ਅਮਾਨਤ ਦਾ। ਉਹ ਮਰਦਮਾਨ ਭਰਿਆ ਹੋਇਆ ਹਸਨ ਨੂੰ ਦੇਖ ਕੇ ਵਪਾਰੀ ਧਾਰਮਿਕ ਸਥਾਨਾਂ ਦੀ ਯਾਤਰਾ 'ਤੇ ਨਿਕਲ ਗਿਆ। ਉੱਥੇ ਜਾ ਕੇ ਇੱਕ ਸਥਾਨ ਤੋਂ ਅਗਲੇ ਸਥਾਨ ਜਾਂਦਾ, ਅਗਲੇ ਤੋਂ ਅਗਲੇ, ਤੇ ਇਸ ਤਰੀਕੇ ਨਾਲ ਲੰਮਾ ਸਮਾਂ ਉੱਥੇ ਰਿਹਾ। ਕਦੇ-ਕਦੇ ਲੱਗਣਾ ਕਿ ਕਿਸੇ ਹੋਰ ਦੇਸ਼ 'ਚ ਜਾ ਕੇ ਉਸਨੇ ਵਪਾਰ ਸ਼ੁਰੂ ਕਰ ਲਿਆ ਹੋਵੇਗਾ, ਉੱਥੇ ਉਸਨੇ ਹੋਰ ਵਿਆਹ ਕਰਵਾ ਲਿਆ ਹੋਵੇਗਾ, ਉੱਥੇ ਉਸਦੇ ਹੋਰ ਬੀਵੀ ਬੱਚੇ ਹੋਣਗੇ। ਸੋ ਕਾਫੀ ਸਮਾਂ ਹੋ ਚੁੱਕਾ, ਇਹ ਵਾਪਸ ਪਰਤਿਆ ਨਹੀਂ। ਹੁਣ ਉਹਨੂੰ ਸਾਡਾ ਖਿਆਲ ਕਿੱਥੇ ਹੋਵੇਗਾ। ਸੋ ਇਹ ਇੱਕ ਤਰੀਕੇ ਨਾਲ ਉਹਨੂੰ ਵਿਸਾਰ ਚੁੱਕੇ ਸਨ। ਇਸ ਤਰੀਕੇ ਦੇ ਨਾਲ ਖਿਆਲ ਹੁਣ ਹਸਨ ਦੇ ਮਨ ਦੇ ਵਿੱਚ ਆਉਣ ਲੱਗੇ ਕਿ ਉਸ ਨੂੰ ਲੱਗ ਉਸ ਨੂੰ ਲੱਗਦਾ ਕਿ ਉਹ ਪਤਾ ਨਹੀਂ ਕਿੱਥੇ ਚਲਾ ਗਿਆ ਹੈ। ਮੇਰਾ ਵਧੀਆ ਦੋਸਤ ਸੀ, ਬਹਿੰਦਾ ਉੱਠਦਾ ਸੀ, ਬੜਾ ਵਧੀਆ, ਪਰ ਪਤਾ ਨਹੀਂ ਕਿਉਂ ਨਹੀਂ ਪਰਤਿਆ। ਇੱਕ ਦਿਨ ਰਾਤ ਦੇ ਵੇਲੇ ਹਸਨ ਦੇ ਘਰ ਕਾਫੀ ਸਾਰੇ ਮਹਿਮਾਨ ਆ ਗਏ। ਐਸੀ ਘਰ ਵਾਲੀ ਨੇ ਕੁਝ ਬਣਾਉਣਾ ਸੀ ਤੇ ਉਹਦੇ ਵਿੱਚ ਕੁਝ ਬਦਾਮ ਤੇ ਕੁਝ ਅਖਰੋਟ ਪਾਉਣੇ ਸਨ।
ਪਰ ਰਾਤ ਦੇ ਵੇਲੇ ਅਜਿਹਾ ਸਮਾਨ ਕਿਸੇ ਹੋਰ ਪਾਸਿਓਂ ਨਹੀਂ ਸੀ ਮਿਲਣਾ ਤੇ ਘਰ ਵਿੱਚ ਉਹਨਾਂ ਦੇ ਬਹੁਤ ਥੋੜ੍ਹਾ ਸੀ। ਇਸ ਦੀ ਘਰਵਾਲੀ ਨੇ ਹਸਨ ਨੂੰ ਕਿਹਾ ਕਿ ਇਸ ਤਰ੍ਹਾਂ ਕਰੋ ਕਿ ਤੁਹਾਡੇ ਦੋਸਤ ਦੀ ਅਮਾਨਤ ਵਾਲਾ ਜਿਹੜਾ ਸਮਾਨ ਹੈ ਉਹ ਕੱਢ ਕੇ ਆਪਾਂ ਅੱਜ ਆਪਣੇ ਪਕਵਾਨ ਵਿੱਚ ਪਾ ਲੈਂਦੇ ਹਾਂ। ਸੁਬਾਹ ਦੁਕਾਨ ਖੁੱਲ੍ਹੇਗੀ ਤਾਂ ਉੱਥੋਂ ਜਾ ਕੇ ਲੈ ਕੇ ਆਵਾਂਗੇ। ਤੇ ਹਸਨ ਨੇ ਮਨ੍ਹਾ ਕੀਤਾ ਕਿ ਨਹੀਂ, ਮੇਰੇ ਦੋਸਤ ਦੀ ਅਮਾਨਤ ਹੈ, ਕੋਈ ਗੱਲ ਨਹੀਂ, ਮਹਿਮਾਨਾਂ ਨੂੰ ਆਪਾਂ ਕਹਿ ਦਿੰਦੇ ਹਾਂ, ਉਹਨਾਂ ਨੇ ਕਿਹੜਾ ਨਾਰਾਜ਼ ਹੋਣਾ ਹੈ। ਨਾਰਾਜ਼ ਹੋ ਵੀ ਜਾਣਗੇ ਤਾਂ ਕੋਈ ਗੱਲ ਨਹੀਂ, ਮੇਰੇ ਦੋਸਤ ਦੀ ਅਮਾਨਤ ਦੇ ਨਾਲ ਮੈਂ ਕਿਸੇ ਤਰੀਕੇ ਦਾ ਕੋਈ ਖਿਲਵਾੜ ਨਹੀਂ ਕਰਵਾਉਣਾ ਚਾਹੁੰਦਾ। ਮੈਂ ਨਹੀਂ ਚਾਹੁੰਦਾ ਕਿ ਕੱਲ੍ਹ ਨੂੰ ਆ ਕੇ ਉਹ ਮੈਨੂੰ ਕਹੇ ਕਿ ਭਾਈ ਮੇਰਾ ਮਰਦਮਾਨ ਤੂੰ ਢੱਕਣ ਕਿਉਂ ਖੋਲ੍ਹ ਲਿਆ, ਕਿਉਂ ਕਹਿੰਦੀ ਕਿ ਨਹੀਂ। ਕਈ ਵਾਰ ਸਾਨੂੰ ਮੌਕਾ ਨਹੀਂ ਜਾਗਤ ਸਮਝਣ ਦੀ ਜ਼ਰੂਰਤ ਹੁੰਦੀ ਹੈ, ਤੁਸੀਂ ਬਿਨਾਂ ਵਜ੍ਹਾ ਜਿੱਦ ਕਰ ਰਹੇ ਹੋ। ਮੈਂ ਕਿਹੜਾ ਕੋਈ ਚੋਰੀ ਕਰਨ ਦੀ ਗੱਲ ਕੀਤੀ ਹੈ, ਆਪਾਂ ਜਿੰਨਾ ਸਮਾਨ ਲਵਾਂਗੇ ਉਹ ਆਪਾਂ ਵਾਪਸ ਰੱਖ ਦੇਵਾਂਗੇ। ਉਹ ਕਹਿੰਦਾ ਠੀਕ ਹੈ। ਉਸਨੇ ਕੀ ਕੀਤਾ ਕਿ ਇੱਕ ਵੱਡੀ ਸਾਰੀ ਥਾਲੀ ਲੈ ਲਈ। ਥਾਲੀ ਦੇ ਵਿੱਚ ਉਹ ਮਰਦਬਾਨ ਨੂੰ ਬਿਲਕੁਲ ਉਲਟਾ ਕਰ ਦਿੱਤਾ, ਮੂਧਾ ਕਰ ਦਿੱਤਾ ਤੇ ਹੈਰਾਨ ਰਹਿ ਗਿਆ। ਜਦੋਂ ਇਹਨਾਂ ਦੋਵਾਂ ਮੀਆਂ ਬੀਬੀ ਨੇ ਦੇਖਿਆ ਕਿ ਅਖਰੋਟ ਬਦਾਮ ਤਾਂ ਥੋੜ੍ਹੇ ਜਿਹੇ ਨਿਕਲੇ ਨੇ ਤੇ ਹੇਠਾਂ ਤੋਂ ਬਹੁਤ ਸਾਰੀਆਂ ਸੋਨੇ ਦੀਆਂ ਮੋਹਰਾਂ ਨਿਕਲੀਆਂ ਨੇ। ਇਹ ਮੋਹਰਾਂ ਦੀ ਬਾਜ਼ਾਰ ਦੇ ਵਿੱਚ ਕੀਮਤ ਵੀ ਬਹੁਤ ਜ਼ਿਆਦਾ ਹੋਵੇਗੀ। ਸੋਨੇ ਚਾਂਦੀ ਦੇ ਸਿੱਕੇ ਦੇਖ ਕੇ, ਮੋਹਰਾਂ ਦੇਖ ਕੇ ਇਹਨਾਂ ਦੋਹਾਂ ਦਾ ਈਮਾਨ ਡੋਲ ਗਿਆ। ਪਰ ਹਸਨ ਕਹਿਣ ਲੱਗਾ ਕਿ ਨਹੀਂ, ਮੈਂ ਸਮਝ ਗਿਆ, ਇਹੀ ਅਸਲੀ ਅਮਾਨਤ ਹੈ ਜਿਹੜੀ ਉਹ ਮੇਰੇ ਕੋਲ ਰੱਖ ਕੇ ਗਿਆ ਹੈ। ਘਰ ਵਾਲੀ ਨੇ ਕਿਹਾ ਕਿ ਤੂੰ ਭੋਲਾ ਹੈ, ਤੂੰ ਕਮਲਾ ਹੈ, ਉਹ ਤੈਨੂੰ ਪੱਕੇ ਤੌਰ 'ਤੇ ਰੱਖਣ ਲਈ ਦੇ ਕੇ ਗਿਆ ਹੈ। ਜੇ ਮੁੜਨਾ ਹੁੰਦਾ ਤਾਂ ਹੁਣ ਤੱਕ ਪਰਤ ਚੁੱਕਾ ਹੁੰਦਾ। ਤੈਨੂੰ ਪਰਮਾਤਮਾ ਨੇ ਆਪ ਅਮੀਰ ਕੀਤਾ ਹੈ, ਖੁਦ ਅੱਗੇ ਆ ਕੇ ਤੇਰੀ ਕਿਸਮਤ ਦੇ ਦਰਵਾਜ਼ੇ ਖੋਲ੍ਹੇ ਹਨ। ਤੂੰ ਇਸ ਤਰ੍ਹਾਂ ਕਰਕੇ ਇਹ ਰੱਖ ਲੈ, ਸੰਭਾਲ ਲੈ। ਪਹਿਲੀ ਗੱਲ ਤਾਂ ਉਹ ਮੁੜਦਾ ਨਹੀਂ, ਜੇ ਮੁੜਿਆ ਤਾਂ ਉਸਨੂੰ ਇਕੱਲੇ ਅਖਰੋਟ ਬਦਾਮਾਂ ਵਾਲਾ ਜਿਹੜਾ ਮਰਦਮਾਨ ਹੈ ਉਹ ਭਰ ਕੇ ਵਾਪਸ ਰੱਖ ਦੇਵੇਂ। ਦੋਵੇਂ ਗੱਲਾਂ ਦੇ ਵਿੱਚ ਬਾਕੀ ਸਾਰਾ ਕੁਝ ਭੁੱਲ ਗਏ ਕਿ ਪਕਵਾਨ ਦੇ ਵਿੱਚ ਕੀ ਪਾਉਣਾ ਸੀ ਕਿ ਕੀ ਨਹੀਂ ਪਾਉਣਾ, ਉਸੇ ਤਰੀਕੇ ਨਾਲ ਰਹਿ ਗਿਆ। ਤੇ ਇਹ ਜਿਹੜਾ ਮਰਦਮਾਨ ਸੀ ਇਹਦੇ ਵਿੱਚ ਕੱਢੇ ਹੋਏ ਬਦਾਮ ਅਖਰੋਟ ਵਾਪਸ ਭਰ ਦਿੱਤੇ, ਇਹਦੇ ਵਿੱਚੋਂ ਸਿੱਕੇ ਕੱਢ ਕੇ ਉਹਨਾਂ ਨੇ ਲੁਕੋ ਕੇ ਰੱਖ ਲਏ। ਇਸ ਘਟਨਾ ਦੇ ਮਗਰੋਂ ਦੋ ਕੁ ਮਹੀਨੇ ਬੀਤੇ ਸਨ ਕਿ ਉਹ ਵਪਾਰੀ ਵਾਪਸ ਪਰਤ ਆਇਆ, ਜਿਸ ਦਾ ਨਾਮ ਖਵਾਜਾ ਸੀ। ਵਾਪਸ ਪਰਤ ਕੇ ਆਪਣੀ ਬੀਵੀ ਬੱਚਿਆਂ ਨੂੰ ਮਿਲਿਆ ਤੇ ਉਹ ਬਹੁਤ ਖੁਸ਼ ਹੋਏ। ਉਹਨਾਂ ਨੂੰ ਆਪਣੇ ਘਰ ਵਾਪਸ ਲੈ ਆਇਆ ਤੇ ਘਰ ਦੇ ਵਿੱਚ ਜੋ ਕੁਝ ਵਿਗੜਿਆ ਸੀ, ਜਿਸ ਚੀਜ਼ ਦੀ ਮੁਰੰਮਤ ਸੀ, ਉਹਦੇ ਲਈ ਮਿਸਤਰੀ ਲਗਵਾ ਦਿੱਤਾ। ਜਾ ਕੇ ਉੱਥੋਂ ਹਿਸਾਬ ਕਿਤਾਬ ਲਿਆ ਤੇ ਉੱਥੋਂ ਦਾ ਮੁਨਾਫਾ ਆਪਣੀ ਜੇਬ ਵਿੱਚ ਪਾਇਆ।
ਬੀਵੀ ਬੱਚਿਆਂ ਨੂੰ ਸੋਹਣੇ ਸੋਹਣੇ ਤੋਹਫੇ ਲਿਆ ਕੇ ਦਿੱਤੇ। ਬਹੁਤ ਤਰੀਕੇ ਨਾਲ ਜਿਵੇਂ ਘਰ ਵਿੱਚ ਇੱਕ ਤਿਉਹਾਰ ਹੋਵੇ, ਇਸ ਤਰੀਕੇ ਨਾਲ ਘਰ ਦੇ ਵਿੱਚ ਜਸ਼ਨ ਮਨਾਇਆ ਗਿਆ ਕਿ ਇਸਨੇ ਆਪਣੇ ਮਿੱਤਰ ਹਸਨ ਨੂੰ ਵੀ ਬੁਲਾਇਆ। ਉਹ ਵੀ ਇਹਦੇ ਘਰ ਵਿੱਚ ਇਹਦੇ ਸੁੱਖਾਂ ਦੇ ਵਿੱਚ ਆ ਕੇ ਸ਼ਰੀਕ ਹੋਇਆ। ਪਰ ਕਿਤੇ ਨਾ ਕਿਤੇ ਉਹਨੂੰ ਅੰਦਰ ਖਾਤੇ ਇੱਕ ਚੀਜ਼ ਦਾ ਡਰ ਬਹੁਤ ਸੀ। ਘਰ ਵਾਲੇ ਨੂੰ ਕਹਿਣ ਲੱਗਾ ਕਿ ਆ ਇਹਨਾਂ ਸਿੱਕਿਆਂ ਦੇ ਵਿੱਚੋਂ, ਇਹਨਾਂ ਮੋਹਰਾਂ ਦੇ ਵਿੱਚੋਂ ਆਪਾਂ ਕੁਝ ਵੀ ਨਹੀਂ ਵਰਤਿਆ। ਮੇਰਾ ਮਨ ਅਜੇ ਵੀ ਨਹੀਂ ਮੰਨਦਾ ਕਿ ਉਹਦੇ ਨਾਲ ਮੈਂ ਧੋਖਾ, ਮੈਂ ਬੇਵਫਾਈ ਕਰਾਂ। ਉਹ ਕਹਿੰਦੀ ਕਿ ਨਹੀਂ, ਤੁਸੀਂ ਕਮਲੇ ਹੋ, ਉਹ ਤੁਹਾਨੂੰ ਦੇ ਕੇ ਗਿਆ ਹੈ। ਹੁਣ ਤਾਂ ਜੇ ਉਹਨੇ ਲੈਣੀ ਹੁੰਦੀ ਤਾਂ ਪਹਿਲਾਂ ਇੱਧਰ ਨੂੰ ਹੀ ਆਉਣਾ ਸੀ, ਤੇ ਹੁਣ ਜੇ ਉਹ ਲੈਂਦਾ ਵੀ ਤਾਂ ਉਹਨੂੰ ਚੁੱਪਚਾਪ ਅਖਰੋਟਾਂ ਦਾ ਇਹ ਜਿਹੜਾ ਮਰਦਮਾਨ ਹੈ ਉਹ ਭਰ ਕੇ ਦੇ ਦਿਓ। ਇਹਨਾਂ ਨੇ ਘਰ ਵਿੱਚ ਅਖਰੋਟ ਬਦਾਮ ਲਿਆਂਦੇ ਹੋਏ ਸਨ, ਥੱਲੇ ਆਪਣੇ ਲਿਆਂਦੇ ਹੋਏ ਪਾ ਦਿੱਤੇ, ਉੱਪਰ ਜਿਹੜੇ ਇਹ ਅਮਾਨਤ ਦੇ ਤੌਰ 'ਤੇ ਉਹ ਪਾ ਦਿੱਤੇ ਤੇ ਉਸ ਤਰੀਕੇ ਨਾਲ ਮਰਦਮਾਨ ਦਾ ਢੱਕਣ ਲਗਾ ਦਿੱਤਾ ਜਿੱਥੇ ਇਹਨੂੰ ਹਿਫਾਜ਼ਤ ਦੇ ਨਾਲ ਰੱਖਿਆ ਜਾ ਸਕਦਾ ਸੀ। ਕੁਝ ਦਿਨ ਫਿਰ ਬੀਤੇ ਤਾਂ ਅਲਖਵਾਜਾ ਜਿਹੜਾ ਵਪਾਰੀ ਸੀ ਆਪਣੇ ਦੋਸਤ ਹਸਨ ਦੇ ਘਰ ਪਹੁੰਚਿਆ। ਵਪਾਰੀ ਦੋਸਤ ਨੂੰ ਦੇਖ ਕੇ ਹਸਨ ਦੇ ਚਿਹਰੇ 'ਤੇ ਖੁਸ਼ੀ ਘੱਟ ਤੇ ਦੁੱਖ ਜ਼ਿਆਦਾ ਆ ਗਿਆ। ਫਿਰ ਵੀ ਗੱਲੀਂ ਲੱਗ ਕੇ ਮਿਲੇ ਤੇ ਇੱਕ ਦੂਜੇ ਦੇ ਨਾਲ ਸਲਾਮ ਦੁਆ ਕੀਤੀ। ਵਪਾਰੀ ਕਹਿਣ ਲੱਗਿਆ ਕਿ ਦੋਸਤ, ਮੈਂ ਤੈਨੂੰ ਆਪਣੀ ਅਮਾਨਤ ਰਖਵਾਲੀ ਕਰਨ ਦੇ ਲਈ ਦੇ ਕੇ ਗਿਆ ਸਾਂ। ਮੈਨੂੰ ਉਮੀਦ ਹੈ ਤੂੰ ਹਿਫਾਜ਼ਤ ਦੇ ਨਾਲ ਸਾਂਭ ਕੇ ਰੱਖੀ ਹੋਵੇਗੀ, ਕਿਉਂਕਿ ਮੈਂ ਤੈਨੂੰ ਦੱਸਿਆ ਸੀ ਕਿ ਉਹ ਮੇਰੇ ਬੜੇ ਪਿਆਰੇ ਨੇ, ਬੜੇ ਪ੍ਰੇਮ ਨਾਲ ਮੈਂ ਰੱਖੇ ਨੇ, ਮੇਰੀਆਂ ਬਹੁਤ ਸਾਰੀਆਂ ਯਾਦਾਂ ਨੇ ਉਹਨਾਂ ਦੇ ਨਾਲ ਜੁੜੀਆਂ। ਇਹ ਕਿਵੇਂ ਹੋ ਸਕਦਾ ਕਿ ਹੁਣ ਤੱਕ ਹਸਨ ਦਾ ਹਸਨ ਦਾ ਮਨ ਅੰਦਰੋਂ ਬੇਈਮਾਨੀ ਦੇ ਨਾਲ ਭਰ ਚੁੱਕਾ ਸੀ। ਅੰਦਰ ਗਿਆ ਤੇ ਮਰਦਮਾਨ ਲਿਆ ਕੇ ਉਸੇ ਹੱਥ ਉਸਦੇ ਹੱਥ ਪਕੜਾ ਦਿੱਤਾ। ਉਹ ਮਰਦਮਾਨ ਲੈ ਕੇ ਆਪਣੇ ਘਰ ਗਿਆ ਤੇ ਘਰ ਜਾ ਕੇ ਜਦੋਂ ਦੇਖਦਾ ਹੈ ਤਾਂ ਉਸਦੇ ਪੈਰਾਂ ਥੱਲਿਓਂ ਜ਼ਮੀਨ ਖਿਸਕ ਜਾਂਦੀ ਹੈ। ਉਸਦੀ ਉਮਰਾਂ ਦੀ ਕਮਾਈ ਇਸ ਮਰਦਮਾਨ ਦੇ ਵਿੱਚ ਨਹੀਂ ਸੀ, ਜੋ ਕਿ ਹੁਣ ਲੁੱਟੀ ਜਾ ਚੁੱਕੀ ਸੀ। ਤੁਰੰਤ ਉਹ ਮਰਦਮਾਨ ਤੇ ਉਹ ਵਿਚਲਾ ਉਹਦੇ ਸਮਾਨ ਸਾਰਾ ਇਕੱਠਾ ਕਰਕੇ ਵਾਪਸ ਪਰਤਦਾ ਹੈ। ਆ ਕੇ ਹਸਨ ਨੂੰ ਕਹਿੰਦਾ ਹੈ ਕਿ ਤੂੰ ਇਹ ਕੀ ਕਰਤੂਤ ਕੀਤੀ? ਮੈਂ ਤੈਨੂੰ ਆਪਣਾ ਉਮਰ ਦੀ ਕਮਾਈ ਦੇ ਕੇ ਗਿਆ ਸੀ, ਤੂੰ ਉਹੀ ਲੁੱਟ ਲਈ, ਤੂੰ ਬੇਈਮਾਨ ਹੋ ਗਿਆ, ਤੂੰ ਦੋਸਤ ਦੇ ਉੱਤੇ ਦਾਗ ਹੈ। ਦੋਵਾਂ ਦੀ ਤੂੰ ਤੂੰ ਮੈਂ ਮੈਂ ਹੋਈ। ਹਸਨ ਕਹਿਣ ਲੱਗਿਆ ਕਿ ਤੂੰ ਮੈਨੂੰ ਅਖਰੋਟਾਂ ਦਾ ਭਰਿਆ ਮਰਦਮਾਨ ਦੇ ਕੇ ਗਿਆ ਸੀ, ਉਹ ਮੈਂ ਤੈਨੂੰ ਬਿਲਕੁਲ ਉਸੇ ਤਰੀਕੇ ਨਾਲ ਸਪੁਰਦ ਕਰ ਦਿੱਤਾ ਹੈ। ਹੁਣ ਤੂੰ ਜਾਣ ਬੁੱਝ ਕੇ ਮੇਰੇ 'ਤੇ ਇਲਜ਼ਾਮ ਲਗਾ ਰਿਹਾ ਹੈ।
ਇੱਕ ਤਾਂ ਮੈਂ ਤੇਰੇ ਮਰਦਬਾਨ ਨੂੰ ਇੰਨੇ ਸਾਲਾਂ ਤੱਕ ਸੰਭਾਲ ਕੇ ਰੱਖਿਆ ਹੈ, ਉੱਪਰ ਤੂੰ ਕਹਿ ਰਿਹਾ ਹੈ ਕਿ ਮੈਂ ਤੇਰੀ ਚੋਰੀ ਕਰ ਲਈ ਹੈ। ਉਹ ਕਹਿੰਦਾ ਕਿ ਸੁਲਤਾਨ ਦੇ ਦਰਬਾਰ 'ਚ ਚੱਲਦੇ ਹਾਂ, ਉੱਥੇ ਜਾ ਕੇ ਫੈਸਲਾ ਕਰਦੇ ਹਾਂ। ਤੂੰ ਤੂੰ ਮੈਂ ਮੈਂ ਕਰਦੇ ਉਹ ਸੁਲਤਾਨ ਦੇ ਦਰਬਾਰ ਪਹੁੰਚ ਗਏ। ਇਹਨਾਂ ਦੇ ਆਂਢ ਗੁਆਂਢ ਹੋਰ ਵੀ ਕੁਝ ਲੋਕ ਉੱਥੇ ਪਹੁੰਚੇ ਕਿ ਵਪਾਰੀ ਹੈ, ਕੌਣ ਸੱਚਾ ਕੌਣ ਝੂਠਾ। ਸੁਲਤਾਨ ਦੇ ਦਰਬਾਰ ਜਾ ਕੇ ਦੋਹਾਂ ਨੇ ਆਪੋ ਆਪਣੀਆਂ ਗੱਲਾਂ ਸੁਲਤਾਨ ਦੇ ਅੱਗੇ ਰੱਖ ਦਿੱਤੀਆਂ। ਵਪਾਰੀ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਮੈਂ ਮਰਦਬਾਨ ਨੂੰ ਤੀਰਥ ਸਥਾਨਾਂ 'ਤੇ ਯਾਤਰਾ 'ਤੇ ਗਿਆ ਸਾਂ ਤੇ ਇਸ ਦੇ ਘਰ ਵਿੱਚ ਰੱਖ ਕੇ ਗਿਆ ਸੀ, ਕਿਸ ਤਰ੍ਹਾਂ ਮੈਂ ਇਹਦੇ ਬੜੇ ਪਿਆਰ ਦੇ ਨਾਲ ਹਿਫਾਜ਼ਤ ਕੀਤੀ। ਦੂਸਰਾ ਕਹਿੰਦਾ, ਹੁਣ ਇਸ ਦੀ ਕੀਤੀ ਹੋਈ ਹਿਫਾਜ਼ਤ ਦਾ ਸਿਲਾ ਇਹ ਮਿਲਿਆ, ਮੈਨੂੰ ਚੋਰ ਦਾ ਦੋਸ਼ ਮਿਲ ਗਿਆ। ਹੁਣ ਤੱਕ ਸੁਲਤਾਨ ਦੀ ਗੱਲ ਸਾਰੀ ਪੱਲੇ ਪੈ ਚੁੱਕੀ ਸੀ, ਪਰ ਉਸ ਨੂੰ ਸਮਝ ਨਹੀਂ ਸੀ ਆ ਰਹੀ ਕਿ ਸੱਚਾ ਕੌਣ ਹੈ, ਝੂਠਾ ਕੌਣ ਹੈ। ਉਸ ਦੀ ਬਹੁਤ ਹੀ ਖਾਸ ਵਜ਼ੀਰ ਨੂੰ ਉਸਨੇ ਆਵਾਜ਼ ਮਾਰੀ। ਉਸਨੇ ਪੁੱਛਿਆ ਕਿ ਕਿਵੇਂ ਕਰੀਏ? ਵਜ਼ੀਰ ਨੇ ਕਿਹਾ ਕਿ ਇਹ ਤਾਂ ਬਹੁਤ ਸੌਖਾ ਤਰੀਕਾ ਹੈ। ਜਿਹੜੇ ਛੇ ਸਾਢੇ ਛੇ ਸਾਲ ਪੁਰਾਣੇ ਅਖਰੋਟ ਨੇ ਉਹਨਾਂ ਦਾ ਤੇ ਜਿਹੜੇ ਨਵੇਂ ਅਖਰੋਟ ਨੇ ਇਹਨਾਂ ਦਾ ਬਹੁਤ ਜ਼ਮੀਨ ਆਸਮਾਨ ਦਾ ਫਰਕ ਹੋਵੇਗਾ। ਇੱਕ ਕੰਮ ਕਰੋ ਕਿ ਇੱਕ ਵੱਡਾ ਅਨੁਮਾਨ ਥਾਲ ਮੰਗਵਾ ਲਓ, ਉਹਦੇ ਵਿੱਚ ਢੇਰ ਲਗਵਾ ਦਿੰਦੇ ਹਾਂ ਤੇ ਸ਼ਕਲਾਂ ਤੋਂ, ਚਿਹਰੇ ਮੋਹਰਿਆਂ ਤੋਂ ਇਹਨਾਂ ਦੇ ਅਖਰੋਟ ਨੇ ਉਹਨਾਂ ਦੀ ਪਹਿਚਾਣ ਹੋ ਜਾਣੀ ਹੈ। ਇਹ ਸਾਰੇ ਇੱਕੋ ਜਿਹੇ ਹੋਏ ਤੇ ਇਹਦਾ ਮਤਲਬ ਕਿ ਇਹ ਵਪਾਰੀ ਝੂਠ ਬੋਲ ਰਿਹਾ ਹੈ। ਤੇ ਦੋ ਕਿਸਮ ਦੇ ਹੋਏ ਤਾਂ ਅਲੱਗ-ਅਲੱਗ ਕਿਸਮ ਦੇ ਹੋਏ ਤੇ ਇੱਕ ਪੁਰਾਣੇ ਹੋਏ ਤੇ ਇੱਕ ਨਵੇਂ ਹੋਏ, ਇਹਦਾ ਮਤਲਬ ਇਹ ਕਿ ਹਸਨ ਦਗਾ ਕਮਾਇਆ ਹੈ, ਉਹ ਝੂਠ ਬੋਲ ਰਿਹਾ ਹੈ। ਵਜ਼ੀਰ ਦੀ ਸਲਾਹ ਉਸ ਨੂੰ ਪਸੰਦ ਆਈ। ਉਸਨੇ ਇੱਕ ਵੱਡਾ ਪਰਾਤ ਮੰਗਵਾ ਲਿਆ, ਮਰਦਮਾਨ ਨੂੰ ਉਸ ਦੇ ਉੱਪਰ ਮੂਧਾ ਕਰ ਦਿੱਤਾ। ਜਦੋਂ ਮਰਦਮਾਨ ਮੂਧਾ ਕੀਤਾ ਗਿਆ ਤੇ ਉਹਦੇ ਵਿੱਚੋਂ ਸਾਰੇ ਅਖਰੋਟ ਨਿਕਲੇ, ਬਦਾਮ ਨਿਕਲੇ, ਤਾਂ ਵਾਕਿਆ ਹੀ ਪਤਾ ਲੱਗਾ ਕਿ ਇਹ ਅਖਰੋਟ ਬਦਾਮ ਅਲੱਗ-ਅਲੱਗ ਦੋ ਕਿਸਮਾਂ ਦੇ ਹਨ, ਇੱਕ ਪੁਰਾਣੇ ਹਨ, ਇੱਕ ਨਵੇਂ ਹਨ। ਵਜ਼ੀਰ ਨਾਲ ਕਿਹਾ ਕਿ ਹੁਣ ਦੁੱਧ ਪੀਤਾ ਫੈਸਲਾ ਕੀਤਾ ਗਿਆ, ਬਿਲਕੁਲ ਝੂਠਾ, ਸੋਨੇ ਦੀਆਂ ਮੋਹਰਾਂ ਕੱਢੀਆਂ ਹਨ ਤੇ ਨਵੇਂ ਬਦਾਮ ਅਖਰੋਟ ਭਰ ਦਿੱਤੇ ਹਨ, ਕਿਉਂਕਿ ਦੋਹਾਂ ਅਖਰੋਟਾਂ ਬਦਾਮਾਂ ਦੀਆਂ ਕਿਸਮਾਂ ਨਸਲਾਂ ਆਪਸ ਵਿੱਚ ਨਹੀਂ ਮਿਲ ਰਹੀਆਂ। ਇਹਨਾਂ ਦਾ ਇਹ ਫਰਕ ਹੈ ਕਿ ਪੁਰਾਣੇ ਹਨ ਤੇ ਇੱਕ ਨਵੇਂ ਹਨ। ਇੰਨੀ ਗੱਲ ਕਹਿ ਰਹੇ ਸਨ ਤੇ ਵਪਾਰੀ ਦਾ ਦੋਸਤ ਸੁਲਤਾਨ ਦੇ ਪੈਰੀਂ ਪੈ ਗਿਆ ਤੇ ਉੱਚੀ ਉੱਚੀ ਰੋਣ ਲੱਗਿਆ ਕਿ ਬਿਲਕੁਲ ਮੇਰੀ ਗਲਤੀ ਹੈ, ਮੈਂ ਬਹੁਤ ਵੱਡੀ ਗਲਤੀ ਕਰ ਬੈਠਾ ਹਾਂ, ਮੈਨੂੰ ਸਜ਼ਾ ਦਿਓ, ਮੈਨੂੰ ਮਾਫ ਕਰ ਦਿਓ, ਮੈਨੂੰ ਸਜ਼ਾ ਨਾ ਦਿਓ, ਮੈਨੂੰ ਮਾਫ ਕਰ ਦਿਓ। ਸੁਲਤਾਨ ਨੇ ਹੁਕਮ ਸੁਣਾਇਆ ਕਿ ਜਿੰਨੀਆਂ ਸੋਨੇ ਦੀਆਂ ਮੋਹਰਾਂ ਵਪਾਰੀ ਦੀਆਂ ਇਸ ਮਰਦਮਾਨ ਦੇ ਵਿੱਚ ਸਨ, ਉਸ ਤੋਂ ਤਿੰਨ ਗੁਣਾ ਮੋਹਰਾਂ ਹਸਨ ਨੂੰ ਵਾਪਸ ਕਰਨੀਆਂ ਪੈਣਗੀਆਂ। ਨਾਲ ਦੀ ਨਾਲ ਛੇ ਮਹੀਨੇ ਤੂੰ ਕੈਦਖਾਨੇ ਵਿੱਚ ਰਹੇਂਗਾ।
ਸੰਗਤ ਜੀ, ਇਸ ਕਹਾਣੀ ਰਾਹੀਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਜੇਕਰ ਕਦੇ ਵੀ ਕੋਈ ਆਪਣੀ ਅਮਾਨਤ ਤੁਹਾਨੂੰ ਦੇ ਕੇ ਗਿਆ ਹੈ, ਉਹਦੀ ਰਖਵਾਲੀ ਜਿੰਦ ਜਾਨ ਨਾਲ ਕਰਨੀ ਹੈ। ਇਹ ਸਾਡਾ ਫਰਜ਼ ਹੈ। ਦੋਸਤੀ ਦੇ ਵਿੱਚ ਕਦੇ ਵੀ ਧੋਖਾ ਨਹੀਂ ਕਰਨਾ, ਕਦੇ ਦਗਾ ਨਹੀਂ ਕਰਨਾ। ਦੋਸਤਾਂ ਦੇ ਨਾਲ ਕੀਤਾ ਹੋਇਆ ਧੋਖਾ, ਦਗਾ ਪਾਪ ਦੇ ਬਰਾਬਰ ਹੁੰਦਾ ਹੈ। ਦੋਸਤਾਂ ਨਾਲ ਧੋਖਾ ਕਰਨ ਦੇ ਨਾਲ ਪਰਮਾਤਮਾ ਵੀ ਨਾਰਾਜ਼ ਹੋ ਜਾਂਦਾ ਹੈ। ਸਭ ਤੋਂ ਮਹੱਤਵਪੂਰਨ ਗੱਲ, ਜੇਕਰ ਤੁਸੀਂ ਕੁਝ ਫੈਸਲੇ ਕਰਨੇ ਹਨ, ਉਹ ਤੁਸੀਂ ਆਪ ਕਰ ਸਕਦੇ ਹੋ। ਕਈ ਵਾਰ ਤੁਹਾਡੇ ਕਰੀਬੀਆਂ ਦੀ ਰਾਏ ਤੁਹਾਡਾ ਨੁਕਸਾਨ ਕਰ ਸਕਦੀ ਹੈ। ਇਸ ਕਰਕੇ ਕਈ ਵਾਰ ਕਰੀਬੀਆਂ ਦੀ ਰਾਏ।